ਮੈਨੂੰ ਇਹ ਦੱਸ ਦਿਓ ਵੀ ਬੀਜੇਪੀ ਦੀ ਸਰਕਾਰ ਪੰਜਾਬ 'ਚ ਬਣ ਸਕਦੀ ਹੈ? ਬੋਲੋ। ਅਕਾਲੀ ਦਲ ਦੀ ਸਰਕਾਰ ਪੰਜਾਬ 'ਚ ਬਣ ਸਕਦੀ ਹੈ? ਝਾੜੂ ਦੁਬਾਰੇ ਆ ਸਕਦਾ ਹੈ? ਫਿਰ ਰਹਿ ਕਿਹੜੀ ਪਾਰਟੀ ਗਈ? ਤੁਹਾਡਾ ਕੰਮ ਬਣਿਆ ਪਿਆ, ਮਾੜੇ ਜਿਹੇ ਤਕੜੇ ਹੋ ਜਾਓ। ਮੇਰੇ ਕਹਿਣ ਦਾ ਮਤਲਬ ਕੰਧ ਤੇ ਲਿਖਿਆ ਪਿਆ ਵੀ ਕਾਂਗਰਸ ਆ ਰਹੀ ਹੈ। ਮੈਂ ਤਾਂ ਨਹੀਂ ਕਿਹਾ ਤੁਹਾਨੂੰ, ਆਪੇ ਤੁਸੀਂ ਤਾਂ ਯਾਰ ਤੁਹਾਨੂੰ ਪਿੰਡਾਂ ਵਾਲਿਆਂ ਨੂੰ ਸਭ ਤੋਂ ਪਹਿਲਾਂ ਸਮਝ ਹੁੰਦੀ ਹੈ ਵੀ ਕਿਹੜੀ ਆਉਣੀ। ਸੱਤ ਸੀਟਾਂ ਆਪਾਂ ਜਿੱਤੇ। ਅੱਜ ਉਹ ਇੱਥੋਂ ਜਿਹੜਾ ਮੁੰਡਾ ਹਾਰ ਕੇ ਗਿਆ ਬਿੱਟੂ, ਐਡਾ ਮਨਬੁੱਧੀ ਜਵਾਕ ਹੈ, ਇੰਨਾ ਮਨਬੁੱਧੀ ਹੈ, ਪਤਾ ਨਹੀਂ ਉਹਦੇ ਨਾਲ ਤੁਸੀਂ ਸੋਨੀ ਸਾਹਿਬ ਕਿਵੇਂ ਰਹੇ ਇੰਨੇ ਸਾਲ ਯਾਰ। ਮੇਰੇ ਕਹਿਣ ਦਾ ਮਤਲਬ ਸੁਣੋ ਯਾਰ, ਹੁਣ ਰਾਹੁਲ ਗਾਂਧੀ ਨੂੰ ਕਹਿੰਦਾ ਇਹ ਤਾਂ ਅੱਤਵਾਦੀ ਹੈ। ਮੈਂ ਕਿਹਾ ਫਿੱਟੇ ਮੂੰਹ ਤੇਰਾ ਜੰਮਣ ਵਾਲੇ ਦਾ ਹੈ। ਦੱਸ ਯਾਰ, ਜਿਹਦੇ ਨਾਲ ਖਾਧਾ ਹੋਵੇ, ਜਿਹਨੇ ਤੈਨੂੰ ਬਣਾਇਆ ਹੋਵੇ, ਕਮ ਸੇ ਕਮ ਤੂੰ ਛੱਡ ਗਿਆ ਤੇ ਵਾਹਿਯਾਤ ਗੱਲ ਤਾਂ ਨਾ ਕਰ। ਉਹਨੂੰ ਅੱਤਵਾਦੀ ਕਹਿੰਦਾ। ਦੱਸੋ ਵੀ ਰਾਹੁਲ ਗਾਂਧੀ ਅੱਤਵਾਦੀ ਹੈ? ਬੋਲੋ ਬਈ, ਨਹੀਂ ਹੱਥ ਖੜੇ ਕਰਕੇ ਦੋ ਦੱਸੋ। ਉਹ ਬਿੱਟੂ ਕਹਿੰਦਾ ਇਹ ਅੱਤਵਾਦੀ ਹੈ, ਬੀਜੇਪੀ ਨੂੰ ਖੁਸ਼ ਕਰਨ ਨੂੰ ਫਿਰਦਾ। ਇੱਕ ਉਹ ਜਿਹੜੀ ਕੰਗਣਾ ਹੈਗੀ ਹੈ, ਕੰਗਣਾ, ਹਾਂ, ਉਹ ਉਹ ਕਹਿੰਦੀ ਰਾਹੁਲ ਗਾਂਧੀ ਨਸ਼ਾ ਕਰਦਾ। ਦੱਸੋ ਯਾਰ, ਮੈਂ ਕਿਹਾ ਵੀ ਘੋਲ ਕੇ ਵੇਖ ਲਾ, ਬੰਦਾ ਆਪਦੇ ਉੱਤੇ ਮੋਢੇ ਤੇ ਬੰਦਾ ਬਹਾ ਕੇ ਡੰਡ ਬੈਠਕਾਂ ਲਾ ਦਿੰਦਾ, ਉਹ ਐਡੇ ਐਡੇ ਡੋਲੇ ਆ। ਮੈਂ ਥੱਕ ਗਿਆ, ਮੈਨੂੰ ਲੈ ਗਿਆ ਉਹ ਰਾਹੁਲ ਗਾਂਧੀ ਕੇਦਾਰਨਾਥ, ਮੇਰੇ ਤੋਂ ਚੜਿਆ ਨਾ ਜਾਵੇ। ਮੈਂ ਆਪਦੇ ਆਪ 'ਚ ਬੜਾ ਫਿੱਟ ਸੀ, ਅੱਜ ਤੋਂ ਅੱਠ ਸਾਲਾਂ ਦੀ ਗੱਲ ਕਰਦਾ, ਤੇ ਬੱਸ ਕਰਾ ਦਿੰਦਾ। ਅੱਜ ਦਾ ਇੱਕ ਦਾ ਬਿਆਨ ਆਇਆ, ਇੱਕ ਹੋਰ ਹੈ। ਇਹ ਸਾਰੇ ਜਾਣੇ ਨਾ ਪੰਜ ਸੱਤ ਬੰਦੇ ਰੱਖੇ ਰਾਹੁਲ ਗਾਂਧੀ ਦੇ ਤੇ ਹਮਲਾ ਬੋਲਣ ਨੂੰ, ਜਿਹੜੇ ਬਦਤਮੀਜ਼ੀ ਨਾਲ ਬੋਲਦੇ ਆ, ਗੰਦਾ ਬੋਲਦੇ ਆ ਤੇ ਮੋਦੀ ਜੀ ਨੂੰ ਤੇ ਅਮਿਤ ਜੀ ਨੂੰ, ਅਮਿਤ ਸ਼ਾਹ ਜੀ ਨੂੰ ਖੁਸ਼ ਕਰਦੇ। ਉਹ ਕਹਿੰਦਾ, ਉਹਦਾ ਨਾਂ ਹੈ ਬ੍ਰਿਜ ਭੂਸ਼ਣ, ਉਹ ਜਿਹੜਾ ਜਿਹੜੀਆਂ ਵਿਚਾਰੀ ਉਹ ਕੁੜੀ ਰੈਸਲਰ ਨੂੰ ਮੰਦਾ ਚੰਗਾ ਬੋਲਿਆ ਸੀ ਤੇ ਧਰਨਾ ਲਾਇਆ ਸੀ, ਉਹਨੂੰ ਸੌ ਗ੍ਰਾਮ ਪੂਰਾ ਭਾਰ ਵੱਧ ਗਿਆ ਤੇ ਉਹਨੂੰ ਉੱਥੇ ਖੇਡਣ ਨਹੀਂ ਦਿੱਤਾ। ਵਧਾ ਇਹਨਾਂ ਨੇ ਦਿੱਤਾ। ਵਧਾ ਕਿਵੇਂ ਦਿੱਤਾ? ਜਿਹੜਾ ਕੰਡਾ ਹੁੰਦਾ ਹੈ ਵੇਟ ਵਾਲਾ, ਉਹ ਕਿਤੇ ਨਾ ਕਿਤੇ ਫਿੱਟ ਕਰਤਾ। ਉਹ ਬੰਦਾ ਸੋਚਦਾ ਮੈਂ ਤਾਂ ਕਿਲੋ ਘੱਟ ਹੀ ਹੈ, ਹਜੇ ਕੋਈ ਗੱਲ ਨਹੀਂ। ਉਹ ਤੋਂ ਬਾਅਦ ਕੰਮ ਚੱਕਤਾ। ਕੋਈ ਦੇਸ਼ ਦੀ ਸਰਕਾਰ ਨਹੀਂ ਲੜੀ ਵੀ ਐਡੀ ਤਕੜੀ ਸਾਡੀ ਪਲੇਅਰ ਆ, ਸੋਨੇ ਦਾ ਤਗਮਾ ਲੈ ਕੇ ਆਊਗੀ ਕੁੜੀ, ਪਹਿਲਾਂ ਵੀ ਲਈ ਹੈ, ਇਹਦੀ ਲੜਾਈ ਲੜੀਏ ਨਾ, ਕੱਢਤਾ ਤਾਂ ਕੱਢਤਾ। ਹੁਣ ਉਹ ਆ ਗਈ ਆਪਣੀ ਪਾਰਟੀ 'ਚ, ਕਿਉਂਕਿ ਆਪਾਂ ਉਹਦੀ ਲੜਾਈ ਲੜ ਰਹੇ ਹਾਂ। ਉਹਨੇ ਆਖਿਆ ਹੋਰ ਨਹੀਂ ਤਾਂ ਫਿਰ ਰਾਜਨੀਤੀ 'ਚ ਆ ਕੇ ਬਦਲਾ ਲਵਾਂ। ਤੇ ਰਾਹੁਲ ਗਾਂਧੀ ਉਹਦੀ ਐ ਫੋਟੋ ਖਿਚਾ ਰਿਹਾ, ਐ ਹੱਥ ਫੜ ਕੇ, ਇਧਰੋਂ ਉਹ ਕੁੜੀ ਦਾ ਫੜਿਆ, ਇਧਰੋਂ ਮੁੰਡੇ ਦਾ ਫੜਿਆ। ਰਾਹੁਲ ਗਾਂਧੀ ਉਮਰ ਹੋਣੀ ਹੈ ਪੰਜਾਹ ਬਵੰਜਾ ਸਾਲ, ਇਸ ਬਾਵਨ, ਬਵੰਜਾ ਸਾਲ, ਉਹ ਕੁੜੀ ਹੋਣੀ ਹੈ ਪੱਚੀ ਛੱਬੀ ਸਾਲ ਦੀ ਵਿਚਾਰੀ।
ਬਾਵਨ।
ਇਹ ਵੀ ਘੱਟ ਹੋਣੀ ਸੀ, ਅਠਾਈ।
She's twenty-eight.
ਅੱਜ ਉਹ ਭੂਸ਼ਣ ਕਹਿੰਦਾ ਵੇਖੋ ਜੀ ਰਾਹੁਲ ਗਾਂਧੀ ਤੇ ਇਲਜ਼ਾਮ ਲਾਓ, ਇਹ ਕੁੜੀ ਦਾ ਹੱਥ ਫੜੀ ਖੜਾ। ਮੈਂ ਕਿਹਾ ਯਾਰ ਅਸੀਂ ਤਾਂ ਆਪਦੀਆਂ ਧੀਆਂ ਦੇ ਵੀ ਹੱਥ ਫੜਦੇ ਹਾਂ, ਅਸੀਂ ਆਪਦੀ ਮਾਂ ਦਾ ਵੀ ਹੱਥ ਫੜ ਲੈਂਦੇ ਹਾਂ, ਅਸੀਂ ਆਪਦੀ ਭਰਜਾਈ ਦਾ ਵੀ ਫੜ ਲੈਂਦੇ ਹਾਂ, ਪਰ ਨੀਅਤ ਕੀ ਹੈ, ਕਿਉਂ ਹੱਥ ਫੜਿਆ? ਕਮਾਲ ਦੇ ਯਾਰ ਬੰਦੇ ਹੈ, ਇਹਨਾਂ ਨੂੰ ਲੀਡਰ ਕਿਵੇਂ ਬਣਾਤਾ ਲੋਕਾਂ ਨੇ ਯਾਰ? ਐਡੀ ਗੰਦਗੀ ਦਿਮਾਗ 'ਚ ਭਰੀ ਹੈ ਇਹਨਾਂ ਲੋਕਾਂ ਦੇ, ਸਾਰੀ ਦੁਨੀਆ ਦਾ ਹੱਥ ਫੜਦੇ ਆ। ਮੇਰੀ ਘਰ ਵਾਲੀ ਉਹਨਾਂ ਨਾਲ ਯਾਤਰਾ ਕੀਤੀ ਸੀ, ਉੱਥੇ ਹੱਥ ਫੜਿਆ ਸੀਗਾ ਰਾਹੁਲ ਜੀ ਨੇ। ਮਮਤਾ ਭੈਣ ਜੀ ਸਾਡੇ ਆਸ਼ੂ ਜੀ ਦੇ ਮਿਸਿਸ, ਉਹਦਾ ਹੱਥ ਫੜਿਆ ਸੀ। ਇਹ ਗੰਦੇ ਦਿਮਾਗ ਦੇ ਲੋਕ ਹੈ ਯਾਰ, ਇੰਨਾ ਗੰਦਾ ਦਿਮਾਗ ਹੈ। ਅੱਜ ਉਹ ਬੋਲੀ ਜਾਂਦੇ ਜਿਹਦੇ ਤੇ ਇਲਜ਼ਾਮ ਲੱਗੇ ਸੀ ਵੀ ਇਹਨੇ ਕੋਈ ਗਲਤ ਹਰਕਤ ਕੀਤੀ। ਸੋ ਇੰਨੇ ਗੰਦੇ ਲੋਕ ਹੈ, ਰਾਹੁਲ ਗਾਂਧੀ ਤੋਂ ਇਹਨਾਂ ਨੂੰ ਡਰ ਲੱਗਣ ਲੱਗ ਪਿਆ। ਸਹੀ ਤਾਂ ਗੱਲ ਇਹ ਆ ਵੀ ਆ ਗਿਆ, ਪਰ ਯਾਰ ਹੈ ਬੱਬਰ ਸ਼ੇਰ ਰਾਹੁਲ ਗਾਂਧੀ। ਹੁਣ ਪੁੱਛੋ ਕਿਵੇਂ ਬੱਬਰ ਸ਼ੇਰ ਹੈ ਯਾਰ, ਤੂੰ ਐਵੇਂ ਕਹੀ ਜਾਂਦਾ। ਆ ਜਿਹੜਾ ਅੰਬਾਨੀਆਂ ਦਾ ਵਿਆਹ ਸੀਗਾ, ਅੰਬਾਨੀਆਂ ਦਾ ਵਿਆਹ ਵੇਖਿਆ ਤੁਸੀਂ ਟੈਲੀਵਿਜ਼ਨ ਤੇ ਤੇ ਟੈਲੀਫੋਨਾਂ ਤੇ ਕਿ ਨਹੀਂ ਵੇਖਿਆ? ਆ ਵੇਖਿਆ, ਪਿੰਡਾਂ ਵਾਲਿਆਂ ਨੇ ਵੇਖ ਲਿਆ। ਉਹ ਬੰਬੇ ਹੁੰਦਾ ਸੀ ਗੁਜਰਾਤ। ਉਹਦੇ ਵਿਆਹ ਦੇ ਵਿੱਚ ਉਹਨੇ ਸਾਰੀ ਦੁਨੀਆ ਦੇ ਠੁਮਕੇ ਲਵਾਤੇ, ਅਮੀਰ ਤੋਂ ਅਮੀਰਾਂ ਨੇ ਠੁਮਕੇ ਲਾਏ ਤੇ ਸਾਰੀ ਦੁਨੀਆ ਦੇ ਲੀਡਰ ਆਏ, ਹਿੰਦੁਸਤਾਨ ਦੇ ਸਤਾਰੇ ਬਾਲੀਵੁੱਡ ਦੇ, ਹਾਲੀਵੁੱਡ ਦੇ ਆਏ, ਸਭ ਨਚਾਏ। ਦੇਸ਼ ਦਾ ਪ੍ਰਧਾਨ ਮੰਤਰੀ ਗਿਆ। ਰਾਹੁਲ ਗਾਂਧੀ ਦੇ ਘਰੇ ਉਹ ਕਾਰਡ ਦੇਣ ਆਇਆ ਮੁਕੇਸ਼ ਅੰਬਾਨੀ, ਰਾਹੁਲ ਗਾਂਧੀ ਨਹੀਂ ਗਿਆ। ਇੱਕ ਬੰਦਾ ਹੈ ਜਿਹੜਾ ਮਾਂ ਦਾ ਸ਼ੇਰ। ਕਿਉਂ ਨਹੀਂ ਗਿਆ ਪਤਾ ਹੈ? ਮੈਂ ਪੁੱਛਿਆ ਕਿਉਂ ਨਹੀਂ ਗਿਆ? ਕਹਿੰਦਾ ਰਾਜਾ ਯਾਰ इन्होंने देश के लोगों का खून चूस चूस के संपत्ति बनाई। ਜਿੰਨਾ ਪੈਸਾ ਅਡਾਨੀ ਤੇ ਅੰਬਾਨੀ ਕੋਲੇ ਹੈ, ਉਹ ਨੱਬੇ ਕਰੋੜ ਇਸ ਦੇਸ਼ ਦੇ ਲੋਕਾਂ ਨੂੰ ਖਰੀਦ ਸਕਦੇ ਆ। ਉਹਨਾਂ ਨੱਬੇ ਕਰੋੜ ਲੋਕਾਂ ਕੋਲੇ ਪੈਸਾ ਨਹੀਂ ਹੈ ਜਿੰਨਾ ਦੋਵਾਂ ਕੋਲੇ। ਸਾਡੇ ਵਾਲਾ ਯਾਰ ਆਪੇ ਹੀ ਸ਼ੇਰ ਹੈ, ਜਿੱਥੇ ਅਮਰੀਕਾ, ਕੈਨੇਡਾ, ਜਾਪਾਨ ਸਭ ਲੋਕ ਆਏ, ਲੇਕਿਨ ਸਾਡੇ ਵਾਲਾ ਨਹੀਂ ਗਿਆ। ਤੇ ਅਸੀਂ ਵੇਖੀ ਗਏ ਕਿ ਅੰਬਾਨੀ ਦੇ ਮੁੰਡੇ ਦੇ ਵੀ ਕੁੱਤੇ ਆ ਜਿਹੜੇ ਉਹ ਪੰਜ ਕਰੋੜ ਦੀ ਗੱਡੀ 'ਚ ਜਾਂਦੇ ਆ, ਪਰ ਰੋਜ਼ ਵੇਖੀ ਗਏ ਵੀ ਆਹ ਦੇਖੋ ਜੀ, ਆਹ ਕੁੱਤਿਆਂ ਵਾਸਤੇ ਕਾਰ ਰੱਖੀ। ਤੇ ਉਹ ਤੁਹਾਡੇ ਪੈਸੇ ਹੈ। ਆ ਕਾਲੇ ਕਾਨੂੰਨ ਬਣ ਜਾਂਦੇ। ਅਡਾਨੀ ਨੇ ਤੁਹਾਡੀਆਂ ਜ਼ਮੀਨਾਂ ਮੁੱਲ ਲੈ ਕੇ ਤੁਹਾਨੂੰ ਇਹਨੇ ਹਿੱਸੇ ਤੇ ਦਿਆ ਕਰਨੀਆਂ ਸੀ। ਇਹ ਤਾਂ ਕਿਸਾਨਾਂ ਨੇ ਮੋਰਚਾ ਲਾ ਲਿਆ। ਸੋ ਸਾਨੂੰ ਇਹ ਗੱਲਾਂ ਸਮਝਣੀਆਂ ਪੈਣੀਆਂ। ਜੇ ਤੁਸੀਂ ਨਾ ਸਮਝੋਗੇ, ਅਡਾਨੀ ਨੇ ਇੱਕ ਵਾਰੀ ਤੁਹਾਨੂੰ ਭਾਅ ਸਰਕਾਰੀ ਰੇਟ ਤੋਂ ਵੱਧ ਦੇਣਾ ਸੀ ਪੰਜ ਸਾਲ। ਤੁਸੀਂ ਆਖਣਾ ਸੀ ਬਈ ਸੌ ਰੁਪਏ ਵੱਧ ਵਿਕਦਾ ਸਰਕਾਰੀ ਨਾਲੋਂ, ਆਪਾਂ ਇਹਨਾਂ ਨੂੰ ਦਿਆਂਗੇ। ਹੌਲੀ ਹੌਲੀ ਪੰਜਾਂ ਸਾਲਾਂ 'ਚ ਸਰਕਾਰ ਨੇ ਆਪਦੀ ਐਫ ਸੀ ਆਈ ਬੰਦ ਕਰ ਦੇਣੀ ਸੀ ਕਿ ਸਾਡੇ ਕੋਲ ਤਾਂ ਮਾਲ ਹੀ ਨਹੀਂ ਹੁੰਦਾ, ਜਦੋਂ ਅਸੀਂ ਚੱਕਦੇ ਨਹੀਂ, ਖਰੀਦ ਬੰਦ ਕਰ ਦੇਣੀ ਸੀ। ਉਸ ਤੋਂ ਬਾਅਦ ਜਦੋਂ ਖਰੀਦ ਬੰਦ ਹੋ ਜਾਂਦੀ, ਬੰਦ ਹੋ ਜਾਂਦਾ ਪੱਕੇ ਤੌਰ ਤੇ, ਤੁਸੀਂ ਤਾਂ ਜਿੱਥੇ ਮਹਿੰਗਾ ਵਿਕਦਾ ਸੀ ਉੱਥੇ ਵੇਚਣਾ ਸੀ, ਉਹ ਜੱਟ ਦਾ ਕਰਜ਼ੇ 'ਚ ਵਿਚਾਰਾ। ਫੇਰ ਉਹਨੇ ਪੰਜਾਂ ਸਾਲਾਂ ਬਾਅਦ ਸਿੱਧਾ ਕਹਿਣਾ ਸੀ ਹੁਣ ਤਾਂ ਮੈਂ ਸਾਢੇ ਚਾਰ ਸੌ ਰੁਪਏ ਕੁਇੰਟਲ ਲਊਂਗਾ। ਫਿਰ ਕਿੱਥੇ ਜਾਂਦੇ?
ਫਿਰ ਤੁਹਾਨੂੰ ਮੁਰਗਾ ਬਣਾ ਲੈਣਾ ਸੀ ਵੀ ਹੁਣ ਬਈ ਭਾਅ ਅੱਜ ਸਾਢੇ ਚਾਰ ਸੌ ਹੈ, ਦੇਣਾ ਕਿ ਨਹੀਂ ਦੇਣਾ? ਤੁਸੀਂ ਕਹਿੰਦਾ ਲੈ ਲਾ ਯਾਰ, ਸਾਡਾ ਤਾਂ ਗਲੂਗਾ ਹੀ। ਬੋਲੋ। ਫਿਰ ਤੁਸੀਂ ਜ਼ਮੀਨ ਵੇਚਣੀ ਸੀ, ਉਹਨੇ ਕਹਿਣਾ ਸੀ ਚੱਕ ਬਈ ਭਾਅ, ਤੁਸੀਂ ਕਹਿਣਾ ਇੱਕੀ ਲੱਖ ਦੀ ਹੈ, ਕਿਉਂਕਿ ਕਰਜ਼ਾ ਹੋ ਜਾਣਾ ਸੀ। ਉਹਨੇ ਕਹਿਣਾ ਚੱਕ ਪੱਚੀ ਲੱਖ ਦਾ। ਉਹਨੇ ਫਿਰ ਪੱਚੀ ਲੱਖ ਲੈ ਕੇ ਫਿਰ ਤੁਹਾਡੇ ਤੋਂ ਤੁਹਾਡੀ ਜ਼ਮੀਨ ਤੇ ਖੇਤੀ ਕਰਾਇਆ ਕਰਨੀ ਸੀ ਉਧਾਰ ਤੇ। ਨਹੀਂ ਸਮਝੇ? ਐਦਾਂ ਹੋਣਾ ਸੀ। ਰਾਹੁਲ ਗਾਂਧੀ ਕਹਿੰਦਾ ਕਿ ਮੈਂ ਐਮਐਸਪੀ ਦੇਊਂਗਾ। ਰਾਹੁਲ ਗਾਂਧੀ ਕਹਿੰਦਾ ਇਸ ਵਾਰੀ ਲੋਕ ਸਭਾ 'ਚ, ਕਹਿੰਦਾ इसी लोक सभा में हम किसानों को एमएसपी की ਲੀਗਲ ਗਾਰੰਟੀ देंगे। ਇਹੋ ਜਿਹਾ ਬੰਦਾ ਮਿਲਣਾ ਹੈ ਦੱਸੋ? ਹਜੇ ਸਾਨੂੰ ਕਈ ਸਰਦਾਰ ਜੀ ਵੋਟ ਨਹੀਂ ਪਾਉਂਦੇ, ਕਹਿਣਗੇ ਨਹੀਂ ਨਹੀਂ ਯਾਰ ਅਸੀਂ ਕਾਂਗਰਸ ਨੂੰ ਨਹੀਂ ਪਾਉਂਦੇ। ਕਿਉਂ ਨਹੀਂ ਪਾਉਂਦੇ ਕਾਂਗਰਸ ਨੂੰ ਬਈ? ਕਾਂਗਰਸ ਨੇ ਕੀ ਮਾੜਾ ਕੀਤਾ ਹੈ? ਸਿੱਖਾਂ ਦੀ ਨੂੰ ਪਿਆਰ ਕਰਨ ਵਾਲੀ ਕਾਂਗਰਸ ਹੈ। ਪਹਿਲਾ ਦੇਸ਼ ਦਾ ਪ੍ਰਧਾਨ ਮੰਤਰੀ ਸਿੱਖ ਬਣਾਇਆ, ਪਹਿਲਾ ਦੇਸ਼ ਦਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਬਣਾਇਆ, ਪਹਿਲਾ ਦੇਸ਼ ਦਾ ਪੱਗ ਵਾਲਾ ਸਰਦਾਰ ਬੂਟਾ ਸਿੰਘ ਬਣਾਇਆ, ਮਜ਼੍ਹਬੀ ਸਿੰਘ ਮੌਂਟੇਕ ਸਿੰਘ ਆਹਲੂਵਾਲੀਆ ਬਣਾਇਆ ਪਲੈਨਿੰਗ ਕਮਿਸ਼ਨ ਦਾ ਚੇਅਰਮੈਨ, ਫੌਜਾਂ ਦੇ ਜਰਨੈਲ ਬਣਾਏ ਦੋ ਕਾਂਗਰਸ ਪਾਰਟੀ ਨੇ। ਬਾਦਲ ਦਾ ਦਾਅ ਲੱਗਿਆ, ਆ ਕੌਣ ਹੈ?
ਬਾਪੂ ਫੋਨ ਤੇ ਗੱਲ।
ਟੈਲੀਫੋਨ ਆਇਆ। ਸੋ ਬਾਦਲ ਸਾਹਿਬ ਦਾ ਦਾਅ ਲੱਗਿਆ। ਬਾਦਲ ਸਾਹਿਬ ਨਹੀਂ ਖਤਮ ਕਿਉਂ ਹੋ ਗਏ? ਕਿਉਂਕਿ ਬਾਦਲ ਸਾਹਿਬ ਦਾ ਜਦੋਂ ਦਾਅ ਲੱਗਿਆ, ਸਿੱਖ ਬੰਦਾ ਸੀ, ਉਹਨੇ ਕਿਹਾ ਮੇਰੀ ਨੂੰਹ ਨੂੰ ਬਣਾ ਦਿਓ, ਬਾਕੀ ਪੱਗਾਂ ਵਾਲੇ ਛੱਡ ਦਿਓ ਸਾਰੇ। ਇਹੀ ਹੋਇਆ, ਹੋਰ ਕੀ ਹੈ? ਇਹ ਜਿਹੜਾ ਪੁੱਤਰ ਮੋਹ ਹੈ ਨਾ, ਜਿਹਨੂੰ ਉਹ ਲੈ ਕੇ ਬਹਿ ਗਿਆ ਉਹ ਮਰ ਜਾਂਦਾ ਹੈ। ਜਿਹੜਾ ਪੁੱਤਰ ਕਾਬਲ ਆਪੇ ਆ ਜਾਂਦਾ ਛਾਤੀ ਸੀਨਾ ਪਾੜ ਕੇ। ਸੋ ਬਾਦਲ ਸਾਹਿਬ ਹਰਾਂ ਨੇ ਹੁਣ ਮੇਰਾ ਭਰਾ ਤਨਖਾਹੀਆ ਕਰਾਰ ਕਹਿੰਦੇ। ਹੁਣ ਮੈਂ ਕਿਹਾ ਯਾਰ ਆਪ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਹੁਣ ਉਹਨਾਂ ਨੇ ਆਖਿਆ ਪੰਦਰਾਂ ਸਾਲ ਦਾ ਕੰਮ ਨਹੀਂ ਚੱਲਦਾ, ਦਸ ਸਾਲ ਹੋ ਗਏ ਲੋਕਾਂ ਨੂੰ ਰੌਲਾ ਪਾਉਂਦਿਆਂ ਨੂੰ ਵੀ ਬਰਗਾੜੀ ਬਰਗਾੜੀ ਗੁਰਦੁਆਰਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬੇਅਦਬੀ। ਹੁਣ ਉਹਨਾਂ ਨੇ ਕਿਹਾ ਵੀ ਤੂੰ ਚਿੱਠੀ ਲਿਖ, ਮਾਫੀ ਮੰਗ ਤੇ ਅਸੀਂ ਤੈਨੂੰ ਤਨਖਾਹੀਆ, ਤੂੰ ਉਹ ਆਪ ਹੀ ਕਹਿ ਦਿੰਦੇ, ਕਿਉਂਕਿ ਆਪ ਹੀ ਤਾਂ ਚਲਾਉਂਦੇ ਵੀ ਤਨਖਾਹੀਆ ਕਰਾਰ ਦੇ ਦਿਓ, ਤਨਖਾਹੀਆ ਕਰਾਰ ਦੇ। ਤਨਖਾਹ ਕੀ ਹੈ? ਵੀ ਜੋੜੇ ਝਾੜਦੇ ਅਸੀਂ ਰੋਜ਼ ਝਾੜਦੇ ਹਾਂ। ਤਨਖਾਹ ਕੀ ਹੈ? ਭਾਂਡੇ ਮਾਂਜਦੇ ਹੋ ਅਸੀਂ ਰੋਜ਼ ਕਰਦੇ ਹਾਂ। ਨਹੀਂ ਕਰਦੇ ਤੁਸੀਂ ਗੁਰਦੁਆਰੇ 'ਚ? ਬੋਲੋ। ਉਹ ਸੇਵਾ ਹੈ। ਮੈਂ ਕਿਹਾ ਹੁਣ ਇਹ ਨਾ ਕਹਿ ਦੇਣ ਵੀ ਇਹ, ਹੁਣ ਮੈਨੂੰ ਕੋਈ ਕਹਿੰਦਾ ਸੀ ਵੀ ਸ਼ਾਇਦ ਉਹ ਤਨਖਾਹ 'ਚ ਇਹ ਕਹਿਣਗੇ ਵੀ ਇਹ ਦੋ ਸਾਲ ਇਲੈਕਸ਼ਨ ਨਹੀਂ ਲੜ ਸਕਦਾ। ਮੈਂ ਕਿਹਾ ਦੋ ਕਿਉਂ ਕਹਿੰਦੇ ਐ? ਇਹ ਇਹ ਕਹਿਣ ਵੀ ਇਹ ਹੁਣ ਛੇ ਸਾਲ ਇਲੈਕਸ਼ਨ ਨਹੀਂ ਲੜ ਸਕਦਾ, ਫੇਰ ਤਾਂ ਮੰਨੀਏ ਵੀ ਵਾਕਿਆ ਹੀ ਤਨਖਾਹ ਲਈ ਹੈ। ਦੋ ਸਾਲ ਤਾਂ ਕੋਈ ਇਲੈਕਸ਼ਨ ਹੈ ਹੀ ਨਹੀਂ, ਲੜੂਗਾ ਕੀ? ਹੁਣ ਬਾਈ ਇਲੈਕਸ਼ਨ ਹੈ, ਜਾਂ ਤਾਂ ਆਹ ਲੜ। ਇਹ ਬਾਈ ਇਲੈਕਸ਼ਨ ਤੋਂ ਉਲਟਾ ਬਚਾਉਂਦੇ ਐ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ। ਮੈਂ ਆਖਿਆ ਗਿੱਦੜ ਦਿਓ ਬਾਦਲ ਸਾਹਿਬ ਲੜਨ ਸੁਖਬੀਰ ਜੀ, ਫਿਰ ਤੁਹਾਨੂੰ ਵੀ ਸਵਾਦ ਆਊਗਾ।
ਇੱਕ ਮਨਪ੍ਰੀਤ ਬਾਦਲ ਹੈ, ਕਿਉਂਕਿ ਉੱਥੇ ਚੋਰਾਂ ਨਾਲ ਕੁੱਤੀ ਰਲੀ ਹੋਈ ਹੈ। ਉੱਥੇ ਮਨਪ੍ਰੀਤ ਹੈ, ਉਹ ਬੀਜੇਪੀ ਦੇ ਇੱਧਰ ਹੈ। ਪਹਿਲਾਂ ਉਹਨਾਂ ਨੇ ਕਾਂਗਰਸ 'ਚ ਭੇਜਤਾ ਸੀ ਵੀ ਤੂੰ ਇੱਧਰ ਬੁੱਲੇ ਲੈ, ਜੇ ਸਾਨੂੰ ਫਸਾਉਣ ਲੱਗੂਗਾ ਤਾਂ ਅਮਰਿੰਦਰ ਨਾਲ ਤੂੰ ਰਾਤ ਨੂੰ ਜਾ ਕੇ ਗੱਲ ਕਰਾ ਦਿਆ ਕਰੀ। ਤਾਂ ਹੀ ਤਾਂ ਅਮਰਿੰਦਰ ਫੇਲ ਹੋਇਆ, ਦੋਵੇਂ ਰਲ ਗਏ ਸੀ। ਅਮਰਿੰਦਰ ਸਿੰਘ ਕਿਵੇਂ ਫੇਲ ਹੋਇਆ? ਪਹਿਲੇ ਇਲੈਕਸ਼ਨਾਂ 'ਚ ਪਹਿਲੀ ਸਰਕਾਰ ਵੇਲੇ ਨਹੀਂ ਰਲਿਆ ਸੀ, ਦੂਜੀ ਦੂਜੀ 'ਚ ਰਲਿਆ ਸੀ ਕਿ ਨਹੀਂ ਅਮਰਿੰਦਰ ਸਿੰਘ ਬਾਦਲਾਂ ਨਾਲ? ਬੋਲੋ। ਤੇ ਸਾਰੀ ਦੁਨੀਆ ਕਹਿੰਦੀ ਹੈ। ਉਹ ਮਨਪ੍ਰੀਤ ਤੋਂ ਸਮੁੱਸ ਕਰਾਉਂਦਾ ਸੀ। ਐਤਕੀ ਵੀ ਬੜੀ ਜ਼ੋਰ ਲਾਈ ਉਹਨੇ ਮਨਪ੍ਰੀਤ ਨੇ ਵੀਰਾ ਸਮਝੌਤਾ ਹੋ ਜੇ ਬੀਜੇਪੀ ਨਾਲ। ਤਾਂ ਕਹਿੰਦੇ ਨਾ ਅਸੀਂ ਪੰਜਾਬ ਦੇ ਹਿੱਤਾਂ ਵਾਸਤੇ ਸਮਝੌਤਾ ਨਹੀਂ। ਕਿਹੜੇ ਪੰਜਾਬ ਦੇ ਹਿੱਤ? ਕੌਣ ਮਾਰਦਾ ਢੂਈ ਪੰਜਾਬ ਦੇ ਹਿੱਤਾਂ ਦੀ ਹੈ? ਸੋ ਇਹ ਰਲੇ ਗਏ। ਸੋ ਮੈਂ ਆਖਿਆ ਵੀ ਦੋਵੇਂ ਜਣੇ ਲੜੋ, ਤੀਜਾ ਫਿਰ ਵੜਿੰਗ ਫਸਾਊਗਾ ਸਿੰਘ, ਵੇਖੀ ਜਾਊ ਕੀ ਹੁੰਦਾ ਹੈ, ਫਿਰ ਟੈਲੀਵਿਜ਼ਨ ਤੇ ਵੇਖੀ ਜਾਏ। ਸੋ ਮੈਂ ਯਾਰ ਗੱਲ ਜਮਾਂ ਬਾਬਾ ਜੀ ਤੁਹਾਨੂੰ ਸੱਚੀ ਸੁਣਾ ਰਿਹਾ, ਕੋਈ ਗੱਲ ਫਿਰ ਨਹੀਂ। ਹੁਣ ਮੈਂ ਆਪਦੇ ਮਨ 'ਚ ਵੀ ਇਹ ਗੱਲ ਬਣਾਈ ਹੈ ਵੀ ਲੋਕਾਂ ਨੂੰ ਗੱਲ ਛੋਟ ਕੋਈ ਕਹੋ, ਸੱਚੀ ਕਹੋ। ਹੌਲੀ ਹੌਲੀ ਆ ਜਿਹੜਾ ਝੂਠ ਹੈ ਨਾ, ਇਹ ਲੀਡਰਾਂ ਨੇ ਮਾਰ ਮਾਰ ਕੇ ਲੀਡਰਾਂ ਦੀ ਜਿਹੜੀ ਛਵੀ ਸੀ ਉਹ ਖਰਾਬ ਕਰਤੀ ਹੈ। ਵੱਡਾ ਸਾਰਾ ਝੂਠ ਘੱਟ ਕੇ ਲਿਆਉਂਦੇ ਆ ਲੀਡਰ, ਉਹ ਸੁਣਾਈ ਜਾਂਦੇ। ਗੱਲ ਸੱਚੀ ਕਰੋ, ਭਾਵੇਂ ਅਗਲੇ ਨੂੰ ਚੰਗੀ ਲੱਗੇ ਨਾ ਲੱਗੇ। ਹੌਲੀ ਹੌਲੀ ਲੋਕ ਕਹਿਣ ਲੱਗ ਪੈਣਗੇ ਵੀ ਇਹ ਯਾਰ ਸੱਚੀ ਗੱਲ ਕਰਦਾ ਹੈ, ਇਹ ਬਾਈ ਕੌੜੀ ਗੱਲ ਕਰਦਾ ਤੇ ਸੱਚੀ ਗੱਲ ਹੈ। ਅੱਜ ਕੱਲ੍ਹ ਲੋਕ ਸੱਚੀ ਗੱਲ ਦੇ ਹਾਮੀ ਭਰਦੇ। ਸੋ ਯਾਰ ਪੁੱਛ ਲਓ ਜੇ ਬੀਬੀ ਮਾਣੂਕੇ ਹੈਗੀ ਹੈ ਤਾਂ ਆਪਾਂ ਉਦਘਾਟਨ ਉਹਦੇ ਤੋਂ ਕਰਾ ਲਈਏ, ਉਹਨੂੰ ਚਾਅ ਬਹੁਤ ਹੈ। ਹਲੋ ਦੱਸੋ, ਕੋਈ ਹੈਗਾ ਕਿਸੇ ਦਾ ਕੰਟੈਕਟ ਮਾੜਾ ਮੋਟਾ? ਕੀ ਲਾਲਾ ਤੂੰ ਲਾਲਾ ਯਾਰ। ਸੋ ਗੱਲ ਇਹ ਨਹੀਂ ਯਾਰ, ਗੱਲ ਜੇ ਮੈਨੂੰ ਦੱਸ ਦਿਓ, ਐਵੇਂ ਮੈਂ ਉਧਰੋਂ ਇੰਨੀ ਦੂਰ ਆਵਾਂ ਇਕੱਠੇ ਮੁੜ ਕੇ ਖਰਾਬ ਹੁੰਦਾ। ਤੇ ਮੇਰੀ ਇੱਕ ਗੱਲ ਸੁਣ ਲੈ, ਬੀਬੀ ਨੂੰ ਕੁਛ ਕਿਹਾ ਨਾ, ਕੋਈ ਗੱਲ ਨਹੀਂ, ਉਹ ਚਾਹ ਜਿਹੜੇ ਢਾਈ ਸਾਲ ਲੈਣ ਦੇ ਆ ਕੇ, ਕੋਈ ਗੱਲ ਨਹੀਂ। ਹੋਰ ਪਹਿਲੀ ਤੇ ਅਖੀਰਲੀ ਵਾਲੀ ਕੰਮ ਹੈ, ਇਹ ਤੋਂ ਬਾਅਦ ਝਾੜੂ ਆਉਣਾ ਜੀ। ਸੋ ਸੋ ਮੇਰੀ ਬੇਨਤੀ ਹੈ, ਔਰਤ ਦਾ ਸਨਮਾਨ ਕਰਨਾ ਸਾਡਾ ਫਰਜ਼ ਬਣਦਾ। ਅਸੀਂ ਮਰਿਆਦਾ 'ਚ ਰਹਿ ਕੇ ਆਪਦੀ 'ਚ ਹਰ ਗੱਲ ਕਰਨੀ ਹੈ। ਸੋ ਕੁਝ ਲੋਕ ਮਰਿਆਦਾ ਤੋਂ ਗਿਰ ਕੇ ਗੱਲਾਂ ਕਰਦੇ ਆ। ਕਿਸੇ ਦੇ ਗੱਲ ਨਾਲ ਕਿਸੇ ਦੇ ਇਹੋ ਜਿਹੀਆਂ ਗੱਲਾਂ ਕਰਨਾ ਕੁਝ ਨਹੀਂ ਬਣਦਾ। ਹਰ ਬੰਦਾ ਮਰਿਆਦਾ 'ਚ ਰਹਿ ਕੇ ਗੱਲ ਕਰੇ। ਸੋ ਦੁਬਾਰਾ ਫੇਰ ਸਰਪੰਚ ਸਾਹਿਬ ਮੇਰੀ ਬੇਨਤੀ ਹੈ, ਮੇਰੀ ਆਉਣ ਵਾਲਾ ਜਿਹੜਾ ਜ਼ਮਾਨਾ ਔਰਤਾਂ ਦਾ, ਪੰਜਾਹ ਪਰਸੈਂਟ ਰਿਜ਼ਰਵੇਸ਼ਨ ਹੋ ਜਾਣੀ ਹੈ। ਹੋ ਸਕਦਾ ਕਿ ਜਗਰਾਉਂ ਸੀਟ ਜੱਗਾ ਜੀ ਨਾ ਲੜਨ, ਇਹਨਾਂ ਦੀ ਧਰਮ ਪਤਨੀ ਨੂੰ ਲੜਨੀ ਪਵੇ ਜੇ ਰਿਜ਼ਰਵ ਹੋ ਗਈ ਤਾਂ।
ਨਹੀਂ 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 ਯਾਰ, ਮੈਂ ਨਹੀਂ ਕਹਿ ਰਿਹਾ, ਬਿੱਲ ਪਾਸ ਹੋ ਗਿਆ। ਛੱਤੀ ਸੈਂਤੀ ਸੀਟਾਂ, ਫਿਰ ਪਤਨੀ ਧਰਮ ਪਤਨੀ ਲੜਾਉਣੀ ਪਊ, ਮੇਰੀ ਭੈਣ ਹੀ ਲੜੂਗੀ। ਕਿਉਂ ਜੀ? ਸੋ ਔਰਤਾਂ ਦਾ ਜਿਹੜਾ ਸਨਮਾਨ ਹੈ ਉਹਨੂੰ ਆਪਾਂ ਸਾਰੇ ਬਰਕਰਾਰ ਰੱਖੀਏ, ਕਿਉਂਕਿ ਔਰਤ ਤੋਂ ਬਿਨਾਂ ਸਾਡੀ ਜ਼ਿੰਦਗੀ ਤੇ ਸਾਡੀ ਸ੍ਰਿਸ਼ਟੀ ਅਧੂਰੀ ਹੈ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆਏ। ਫਿਰ ਆਪਾਂ ਹੌਲੀ ਹੌਲੀ ਗੱਲਾਂ ਕਰਨ ਫੇਰ ਆਵਾਂਗੇ ਤੁਹਾਡੇ ਕੋਲ ਪਿੰਡਾਂ 'ਚ, ਤੇ ਮਾੜਾ ਮੋਟਾ ਮੇਰਾ ਧਿਆਨ ਰੱਖਿਆ ਕਰੋ। ਮੈਂ ਕੱਲਾ ਜੇ ਜਗਰਾਉਂ ਇੱਥੇ ਐਮਪੀ ਹੋਵਾਂ ਨਾ, ਤਾਂ ਮੈਂ ਹੁਣ ਨੂੰ ਤਿੰਨ ਵਾਰੀ ਤੁਹਾਡੇ ਪਿੰਡ ਕੱਢ ਜਾਂਦਾ, ਤਿੰਨ ਵਾਰੀ। ਆਪਾਂ ਤੋਰੇ ਫੇਰੇ ਦੇ ਸ਼ੌਕੀਨ ਹੈ, ਲੇਕਿਨ ਪੰਜਾਬ ਦਾ ਜੇ ਲੀਡਰ ਬਣਾਉਣਾ ਹੈ, ਜੇ ਪੰਜਾਬ ਦਾ ਵਿੱਚ ਕਾਂਗਰਸ ਲੈ ਕੇ ਆਉਣੀ ਹੈ, ਲੀਡਰ ਬਣਾਉਣਾ ਹੈ, ਤੋਰਾ ਫੇਰਾ ਕਰਾਉਣਾ ਹੈ, ਕਿਉਂਕਿ ਫੇਰ ਮੈਂ ਫੱਟੇ ਚੱਕ ਦਿਆ ਕਰੂੰਗਾ। ਅੱਗੇ ਤਾਂ ਮੈਨੂੰ ਗਿੱਦੜਬਾਹੇ ਦਾ ਹੀ ਫਿਕਰ ਸੀਗਾ ਕੱਲਾ, ਹੁਣ ਲੁਧਿਆਣੇ ਦੀ ਪਾਰਲੀਮੈਂਟ ਦਾ ਵੀ ਫਿਕਰ ਹੈ। ਜਿਨ੍ਹਾਂ ਲੋਕਾਂ ਨੇ ਮੈਨੂੰ ਵੋਟਾਂ ਪਾਈਆਂ, ਤੁਸੀਂ ਲੋਕਾਂ ਨੇ, ਬਾਬਾ ਸੁੱਖ ਰੱਖੇ, ਸਰਕਾਰ ਆ ਜੇ, ਤਲੀ ਤੇ ਸਰੋਂ ਜਮਾ ਦਿਆ ਕਰਾਂਗੇ। ਤੁਸੀਂ ਆਖੋਗੇ ਕਿ ਯਾਰ ਨਜ਼ਾਰੇ ਆ ਗਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਹਰਬਾਨੀ।